ਡਾਕਟਰ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਡਾਕਟਰ ਸਾਹਿਬ, ਤੁਸੀਂ ਪਹਿਲਾਂ ਤੇ ਤੁਹਾਡਾ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆਪਣਾ ਇੱਕ ਬੜਾ ਹੀ ਬਹੁਮੂਲਿਆ ਸਮਾਂ ਕੱਢਿਆ ਤੇ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਲੱਗੇ ਹੋ। ਤੇ ਅੱਜ ਦਾ ਜਿਹੜਾ ਮੁੱਖ ਵਿਚਾਰ ਇਹੀ ਹੈ ਵੀ ਅਸੀਂ ਪ੍ਰੇਰਿਤ ਹੋਈਏ ਸਾਡੇ ਗ੍ਰੰਥਾਂ ਤੋਂ, ਸਾਡੀਆਂ ਬਾਬਿਆਂ, ਫਕੀਰਾਂ, ਪੀਰਾਂ, ਇਹਨਾਂ ਦੀਆਂ ਬਾਣੀਆਂ ਤੋਂ, ਤੇ ਦੇਖੀਏ ਕਿ ਉਹਨਾਂ ਨੇ ਸਾਨੂੰ ਕੀ ਉਪਦੇਸ਼ ਦਿੱਤੇ ਨੇ ਸਿਹਤ ਬਾਰੇ। ਤੇ ਸਪੈਸੀਫਿਕਲੀ ਜਿਸ ਤਰ੍ਹਾਂ ਇੱਕ ਇਹ ਬਿਮਾਰੀ ਹੈ ਡਾਇਬੀਟੀਜ਼, ਸ਼ੂਗਰ ਦੀ ਜਿਹਨੂੰ ਕਹਿੰਦੇ ਆ, ਉਹਦੇ ਬਾਰੇ ਕੀ ਮਹਾਰਾਜ ਦਾ ਸੁਨੇਹਾ ਜੇ। ਤੇ ਅੱਜ ਦੀ ਸਾਡੀ ਜਿਹੜੀ ਚਰਚਾ ਆ ਡਾਕਟਰ ਸਾਹਿਬ ਤੁਹਾਡੇ ਨਾਲ ਇਸੇ ਉਹਦੇ ਤੇ ਹੋਏਗੀ। ਡਾਕਟਰ ਸਾਹਿਬ, ਤੁਸੀਂ 2 ਮਿੰਟ ਲਾ ਕੇ ਆਪਣੇ ਆਪ ਨੂੰ ਥੋੜਾ ਜਿਹਾ ਦੱਸੋ ਸਰੋਤਿਆਂ ਵਾਸਤੇ ਕਿ ਵੀ ਤੁਸੀਂ ਕਿੱਥੋਂ ਸਟਾਰਟ ਕੀਤਾ, ਤੁਹਾਡਾ ਇਹਦੇ ਬਾਰੇ ਕਿਉਂ ਇੰਨਾ ਇੰਟਰਸਟ ਹੈਗਾ ਜੀ?
ਪ੍ਰੀਤਪਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਮੈਂ ਅੱਜ ਇੰਨੇ ਤੁਹਾਡੇ ਵਰਗੇ ਸਰੋਤਿਆਂ ਨਾਲ, ਤੁਹਾਡੇ ਵਰਗੇ ਵੀਰਾਂ ਨਾਲ ਬੈਠ ਕੇ ਇੱਕ ਬਹੁਤ ਹੀ ਗੰਭੀਰ ਔਰ ਇੰਪੋਰਟੈਂਟ ਵਿਸ਼ੇ ਜੀ ਤੇ ਆਪਾਂ ਗੱਲ ਕਰਾਂਗੇ। ਔਰ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸ਼ੂਗਰ ਦੀ ਬਿਮਾਰੀ ਜਾਂ ਜਿਹੜਾ ਹੈਗਾ ਉਹ ਹਰ ਚੌਥੇ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਦੁਨੀਆ 'ਚ ਹੋ ਚੁੱਕੀ ਹੈ। ਮੈਂ ਜਿਸ ਤਰ੍ਹਾਂ ਤੁਸੀਂ ਦੱਸਿਆ ਪਟਿਆਲੇ ਤੋਂ, ਪੰਜਾਬ ਆਪਣਾ ਪਟਿਆਲਾ ਸ਼ਹਿਰ, ਉੱਥੋਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ ਸਨ 1981 ਵਿੱਚ MBBS ਕੀਤੀ। ਮੈਂ ਵਨ ਦਾ ਟੌਪਰ ਸੀਗਾ। ਫਿਰ ਮੈਂ MD medicine ਕੀਤੀ, ਫਿਰ ਟੌਪਰ ਸੀਗਾ। ਉਸ ਤੋਂ ਬਾਅਦ 85 ਚ MD ਕਰਕੇ ਮੈਂ ਲੋਕਾਂ ਦੀ ਸੇਵਾ ਵਿੱਚ ਲੱਗ ਗਿਆ ਐਜ਼ ਏ ਮੈਡੀਕਲ ਸਪੈਸ਼ਲਿਸਟ। ਤਾਂ ਮੈਂ ਦੇਖਿਆ ਦਿਨ ਰਾਤ ਸ਼ੂਗਰ ਦੀ ਬਿਮਾਰੀ ਦੇ ਨਾਲ ਲੋਕ ਵਧੀ ਜਾ ਰਹੇ ਨੇ। ਉਹਨਾਂ ਦੀਆਂ ਜਿਹੜੀਆਂ ਸ਼ੂਗਰ ਦੇ ਨਾਲ ਹੋਣ ਦੀਆਂ ਪ੍ਰੋਬਲਮਸ ਨੇ, ਚਾਹੇ ਉਹ ਅੱਖਾਂ ਦੇ ਨੂੰ ਡੈਮੇਜ ਹੋਣਾ ਹੈ, ਚਾਹੇ ਨਿਊਰੋਪੈਥੀ ਹੈ, ਨਾੜਾਂ ਦੇ ਨਾਲ ਪੈਰਾਲਿਸਿਸ ਹੋ ਜਾਣਾ ਹੈ, ਚਾਹੇ ਉਹਨਾਂ ਦੇ ਨਾਲ ਕਿਡਨੀ ਫੇਲਿਅਰ ਹੈ, ਚਾਹੇ ਉਹਨਾਂ ਦਾ ਕੋਈ ਬ੍ਰੇਨ ਡੈਮੇਜ ਹੋ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਤਕਲੀਫਾਂ ਮੈਂ ਦੇਖਦਾ ਸ਼ੂਗਰ ਦੇ ਲੋਕਾਂ ਨੂੰ। ਔਰ ਪੰਜਾਬੀ 'ਚ ਜਿਵੇਂ ਇਹ ਗੱਲ ਬਣਨ ਲੱਗ ਗਈ ਕਿ ਸ਼ੂਗਰ ਸਾਰੀਆਂ ਬਿਮਾਰੀਆਂ ਦੀ ਮਾਂ ਹੈ। ਇਹ ਤੋਂ ਜੇ ਸ਼ੂਗਰ ਕੰਟਰੋਲ ਨਹੀਂ ਹੈਗੀ ਹੈ ਤਾਂ ਇਹਦਾ ਕੋਈ ਵੀ ਸਰੀਰ ਦਾ ਕੋਈ ਇਹੋ ਜਿਹਾ ਅੰਗ ਨਹੀਂ ਹੈਗਾ ਜਿਹੜਾ ਇਹ ਤੋਂ ਅਛੂਤਾ ਰਹਿੰਦਾ ਹੈ। ਔਰ ਐਸੀਆਂ ਐਸੀਆਂ ਕੰਪਲਿਕੇਸ਼ਨ ਹੁੰਦੀਆਂ ਜਿਨ੍ਹਾਂ ਜੋ ਲਾ ਇਲਾਜ ਨੇ, ਜੋ ਇੱਕ ਵਾਰੀ ਡੈਮੇਜ ਹੋ ਗਿਆ, ਚਾਹੇ ਉਹ ਕਿਡਨੀ ਡੈਮੇਜ ਹੋ ਗਈ, ਚਾਹੇ ਅੱਖ ਦੀ ਨਿਗਾਹ ਡੈਮੇਜ ਹੋ ਗਈ, ਚਾਹੇ ਉਹ ਬ੍ਰੇਨ ਦੀਆਂ ਨਾੜਾਂ ਡੈਮੇਜ ਹੋ ਗਈਆਂ, ਹੋ ਗਿਆ, ਤਾਂ ਉਹ ਵਾਪਸ ਨਹੀਂ ਪਰਤਦਾ, ਵਾਪਸ ਨਹੀਂ ਉਹਦਾ ਇਲਾਜ ਹੁੰਦਾ। ਸੋ ਇਸ ਕਰਕੇ ਮੇਰਾ ਦਿਨ ਪਰ ਦਿਨ ਮੇਰੇ ਕੋਲ ਬੜੇ ਮਰੀਜ਼ ਆਉਂਦੇ, ਬੜੇ ਪੇਸ਼ੈਂਟ ਆਉਂਦੇ ਕਿ ਡਾਕਟਰ ਸਾਹਿਬ, ਅਸੀਂ ਤੁਹਾਨੂੰ ਫੋਲੋ ਕਰ ਰਹੇ ਹਾਂ, ਤੁਹਾਡੀ ਦਵਾਈ ਲੈ ਰਹੇ ਹਾਂ, ਜਿਵੇਂ ਕਿ ਹੋਰ ਤੁਸੀਂ ਬਿਮਾਰੀ ਠੀਕ ਕਰ ਦਿੰਦੇ ਹੋ, ਨਮੋਨੀਆ ਠੀਕ ਕਰ ਦਿੰਦੇ ਹੋ, ਡੇਂਗੂ ਠੀਕ ਕਰ ਦਿੰਦੇ ਹੋ, ਮਲੇਰੀਆ ਠੀਕ ਕਰ ਦਿੰਦੇ ਹੋ, ਕੋਈ ਹੋਰ ਜੌਂਡਿਸ, ਪੀਲੀਆ ਠੀਕ ਕਰ ਦਿੰਦੇ ਹੋ, ਇਹ ਸਾਡੀ ਬਿਮਾਰੀ ਕਿਉਂ ਨਹੀਂ ਠੀਕ ਹੁੰਦੀ? ਸਾਡੀ ਬਿਮਾਰੀ ਜਿਹੜੀ ਹੈਗੀ ਹੈ, ਸਾਨੂੰ ਸਾਰੀ ਉਮਰ ਐਂ ਦਵਾਈ ਖਾਣੀ ਪਊਗੀ ਕੀ? ਸਾਡੀ ਸਾਰੀ ਉਮਰ ਅਸੀਂ ਕੁਝ ਚੰਗਾ ਖਾ ਪੀ ਨਹੀਂ ਸਕਦੇ? ਤਾਂ ਮੇਰਾ ਦਿਨ ਪਰ ਦਿਨ ਇਹਦੇ ਵਿੱਚ ਰੁਝਾਨ ਹੋਰ ਵੀ ਹੁੰਦਾ ਰਿਹਾ, ਵੱਧਦਾ ਰਿਹਾ ਕਿ ਕੀ ਆਪਾਂ ਹੋਰ ਕੋਈ ਐਸੀ ਖੋਜ ਕਰ ਸਕਦੇ ਹਾਂ, ਕੋਈ ਘੋਖ ਕਰ ਸਕਦੇ ਹਾਂ, ਕਰਕੇ ਕਰ ਸਕਦੇ ਹਾਂ ਕਿ ਜਿਹਦੇ ਨਾਲ ਲੋਕਾਂ ਨੂੰ ਆਪਾਂ ਇਸ ਚੀਜ਼ ਦੀ ਰਾਹਤ ਦੇ ਸਕੀਏ ਕਿ ਉਹ ਇਸ ਬਿਮਾਰੀ ਤੋਂ ਨਾ ਕਿ ਕੰਟਰੋਲ ਹੋਵੇ, ਪਰ ਉਹਨੂੰ ਉਸ ਤੋਂ ਨਿਜਾਤ ਪਾ ਸਕਣ ਔਰ ਉਹ ਜਿਹੜੀਆਂ ਕੰਪਲਿਕੇਸ਼ਨ ਜਿਵੇਂ ਮੈਂ ਦੱਸਿਆ ਉਹਨਾਂ ਤੋਂ ਬਚ ਸਕਣ। ਤੇ ਤੁਸੀਂ ਮੈਨੂੰ ਜਦੋਂ ਮਿਲੇ, ਤੁਸੀਂ ਦੱਸਿਆ ਕਿ ਅਸੀਂ ਡਾਇਬਟੀਜ਼ ਰਿਵਰਸਲ ਤੇ ਕੰਮ ਕਰ ਰਹੇ ਹਾਂ ਔਰ ਇਹਦੇ ਵਿੱਚ ਅਸੀਂ ਜਿੰਨੇ ਵੀ ਆਪਣੇ ਪੁਰਾਣੇ ਗ੍ਰੰਥ ਨੇ, ਆਪਣੇ ਮਹਾਂਪੁਰਖਾਂ ਨੇ, ਬਾਨੀਆਂ ਨੇ, ਉਹਨਾਂ ਨੇ ਬਹੁਤ ਕੁਝ ਇਹ ਆਪਣੀ ਜਿਹੜੀ ਦਿਨਚਰਿਆ ਦੇ ਵਿੱਚ ਜਾਂ ਇਹਦੇ ਵਿੱਚ ਆਪਾਂ ਨੂੰ ਇੱਕ ਸੀਖ ਦਿੱਤੀ ਹੋਈ ਹੈ ਜਾਂ ਆਦੇਸ਼ ਦਿੱਤੇ ਹੋਏ ਨੇ, ਆਪਾਂ ਉਹਨੂੰ ਇਸ ਦੇ ਨਾਲ ਅਮੈਲਗਮੇਟ ਕਰਕੇ, ਰਲਾ ਕੇ, ਤੁਹਾਡੀ ਜਿਹੜੀ ਸਾਇੰਸ ਹੈ ਰਲਾ ਕੇ ਆਪਾਂ ਜ਼ਰੂਰ ਲੋਕਾਂ ਦੀ ਸੇਵਾ ਕਰੀਏ। ਇਸ ਕਰਕੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿ ਮੈਂ ਤੁਹਾਡੇ ਨਾਲ ਅੱਜ ਬੈਠ ਕੇ ਮੈਂ ਇਸ ਸਾਂਝ ਕਰ ਰਿਹਾ।
ਸਮਝਣਾ ਚਾਹੁੰਦਾ ਤੁਹਾਡੇ ਤੋਂ। ਐਂਡ ਡਾਕਟਰ ਸਾਹਿਬ, ਇਹ ਤੁਸੀਂ ਮੇਰੇ ਨਾਲ ਪਰਸਨਲੀ ਵੀ ਕਾਫੀ ਵਾਰੀ ਸ਼ੇਅਰ ਕੀਤੀ ਹੈ ਕਿ ਤੁਸੀਂ ਇਹ ਗੱਲ ਕਈ ਵਾਰੀ ਬੋਲੀ ਹੈ ਕਿ ਇੱਕ ਨਿਯਮ ਜਿਹੜਾ ਹੁੰਦਾ ਆ ਦਿਨ ਦਾ, ਇੱਕ ਨਿਯਮ ਹੁੰਦਾ ਵੀ ਕਿਸੇ ਟਾਈਮ ਤੇ ਉੱਠੋ, ਕਿਸੇ ਟਾਈਮ ਤੇ ਖਲੋ, ਕਿਸ ਟਾਈਮ ਤੇ ਖਾਣਾ ਖਾਓ ਤੇ ਉਹਨੂੰ ਨਿਰੰਤਰਤਾ ਦੇ ਵਿੱਚ ਫੋਲੋ ਕਰੋ। ਤੇ ਮੈਂ ਇਹ ਸਮਝਣਾ ਚਾਹੁੰਦਾ ਵੀ ਡਾਕਟਰ ਸਾਹਿਬ, ਇਹ ਗੱਲ ਤੁਸੀਂ ਕਿਉਂ ਕਹੀ ਪਹਿਲੀ ਗੱਲ ਤੇ ਮੈਂ ਇੱਕ ਮਿੰਟ 'ਚ ਮੈਂ ਉਹ ਸ਼ਬਦ ਦੀ ਵੀ ਮੈਂ ਇੱਕ ਤੁਹਾਨੂੰ ਦ੍ਰਿਸ਼ਟਾਂਤੀ ਨਾਲ ਦੀ ਨਾਲ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਤਾਂ ਕਿ ਤੁਸੀਂ ਉਹਦੇ ਤੇ ਵੀ ਕਮੈਂਟ ਕਰੋ ਕਿ ਵੀ ਰੂਟੀਨ ਜਿਹੜੀ ਆ ਆਦਮੀ, ਅਗੇਨ ਅਸੀਂ ਭੱਜੇ ਜਾਂਦੇ ਆ, ਅਸੀਂ ਸਵੇਰੇ ਉੱਠਦੇ ਆ, ਅਸੀਂ ਉੱਠਦੇ ਸਾਰ ਹੀ ਆਪਣੇ ਹੱਥ ਵਿੱਚ ਇੱਕ ਮੋਬਾਈਲ ਫੋਨ ਜਿਹੜਾ ਅੱਜ ਕੱਲ੍ਹ ਦਾ ਮਾਡਰਨ ਉਪਕਰਨ ਹੈ, ਇਹ ਫੜ ਲੈਂਦੇ ਆ ਤੇ ਕਦੀ ਅਸੀਂ YouTube ਦੀਆਂ ਵੀਡੀਓ ਵੇਖਦੇ ਆ, ਕਦੀ ਇੰਸਟਾਗ੍ਰਾਮ, ਕਦੀ ਟਿਕਟੌਕ ਤੇ ਚੱਲ ਜਾਂਦੇ ਆ। ਤੇ ਸਵੇਰੇ ਮਤਲਬ ਭਾਵੇਂ ਜਿੰਨੇ ਮਰਜ਼ੀ 4 ਵਜੇ ਉੱਠ ਕੇ ਬੈਠੇ ਹੋਈਏ, ਭਾਵੇਂ 8 ਵਜੇ ਉੱਠ ਕੇ ਬੈਠੇ ਹੋਈਏ, ਪਹਿਲਾ ਕੰਮ ਅਸੀਂ ਇਹ ਕਰਦੇ ਹਾਂ। ਜਾਂ ਅਸੀਂ ਜਾ ਕੇ ਉੱਠਦੇ ਸਾਰ ਹੀ ਪਹਿਲਾਂ ਚਾਹ ਦਾ ਕੱਪ ਫੜ ਲੈਂਦੇ ਹਾਂ ਤੇ ਨਾਲ ਬਿਸਕੁਟ ਵਗੈਰਾ ਰੱਖ ਕੇ ਉਹਨੂੰ ਖਾਣਾ ਸ਼ੁਰੂ ਕਰ ਦਿੰਦੇ ਹਾਂ। ਪਰ ਤੁਸੀਂ ਡਾਕਟਰ ਸਾਹਿਬ, ਤੁਸੀਂ ਆਪਣੀਆਂ ਪਿਛਲੀਆਂ ਕੁਝ ਮੇਰੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਪ੍ਰਾਈਵੇਟ ਦੇ ਵਿੱਚ, ਉਹ ਇਹ ਦੱਸਦੀਆਂ ਕਿ ਨਹੀਂ ਪ੍ਰੀਤਪਾਲ, ਤੁਹਾਨੂੰ ਇੱਕ ਦਿਨਚਰਿਆ ਚਾਹੀਦੀ ਹੈ, ਇੱਕ ਰੂਟੀਨ ਚਾਹੀਦੀ ਹੈ, ਕਿਉਂਕਿ ਇਹ ਸਰੀਰ ਤੇ ਮਨ ਜਿਹੜਾ ਇਹ ਰੂਟੀਨ ਮੰਗਦਾ ਆ।
ਤੇ ਬਾਣੀ 'ਚ ਵੀ ਜਿਸ ਤਰ੍ਹਾਂ ਸਾਡੀ ਰਹਿਤ ਮਰਿਆਦਾ ਵਿੱਚ ਆਉਂਦਾ ਹੈ ਵੀ ਮਹਾਰਾਜ ਵੀ ਸਾਨੂੰ ਸਿੱਖਾਂ ਨੂੰ ਇਹ ਉਪਦੇਸ਼ ਦੇ ਕੇ ਗਏ ਵੀ ਇੱਕ ਰੂਟੀਨ 'ਚ ਆਓ ਤੁਸੀਂ, ਇੱਕ ਆਪਣਾ ਦਿਨਚਰਿਆ ਨੂੰ ਇੱਕ ਤਰੀਕੇ ਨਾਲ ਸੈੱਟ ਕਰੋ, ਇੱਕ ਟਾਈਮ ਜਿਹੜਾ ਆ ਅੰਮ੍ਰਿਤ ਵੇਲੇ ਦਾ ਉਹ ਜਿਹੜਾ ਆ ਉਹ ਤੁਸੀਂ ਆਪਣਾ ਸੰਭਾਲੋ ਪਹਿਲਾਂ, ਤੇ ਸੰਭਾਲ ਕੇ ਸਭ ਤੋਂ ਪਹਿਲਾਂ ਇਸ਼ਨਾਨ, ਜਿਹਦੇ ਤੁਹਾਡੇ ਸਰੀਰ ਦੀ ਅਵਸਥਾ ਜਿਹੜੀ ਆ ਉਹ ਸਾਫ਼ ਹੁੰਦੀ ਹੈ। ਇਸ਼ਨਾਨ ਸਾਨੂੰ ਪ੍ਰੇਰਿਆ ਜਾਂਦਾ ਹੈ ਵੀ ਅਸੀਂ ਠੰਡੇ ਪਾਣੀ ਨਾਲ ਇਸ਼ਨਾਨ ਕਰੀਏ ਤਾਂ ਕਿ ਸਾਡੀਆਂ ਜਿਹੜੀਆਂ ਸੁੱਤਾ ਹੋਇਆ ਮਨ ਜਿਹੜਾ ਆ ਰਿਹਾ ਜੇ ਹੁਣੇ ਨੀਂਦ ਚੋਂ ਹੁਣੇ ਬਾਹਰ ਆ ਰਿਹਾ ਜੇ, ਉਹਦੀਆਂ ਉਹ ਸੁਜਾਗ ਹੋ ਜਾਵੇ, ਉਹਨੂੰ ਪੂਰਾ ਆਪਣੇ ਅਵੇਅਰਨੈਸ ਆ ਜਾਵੇ ਸਰੀਰ ਦੀਆਂ। ਜਿਸ ਤਰ੍ਹਾਂ ਅਸੀਂ ਦਰਬਾਰ ਸਾਹਿਬ ਜਦੋਂ ਜਾਂਦੇ ਹਾਂ ਤੇ ਸਾਨੂੰ ਇੱਕ ਹਿਸਾਬ ਨਾਲ ਉਪਦੇਸ਼ ਹੀ ਆ ਵੀ ਜਦੋਂ ਤੁਸੀਂ ਆਓ ਤੇ ਖੱਬੇ ਪਾਸਿਓਂ ਦੀ ਹੁੰਦੇ ਹੋਏ ਸਰੋਵਰ 'ਚ ਇਸ਼ਨਾਨ ਕਰਕੇ ਫਿਰ ਤੁਸੀਂ ਦਰਸ਼ਨੀ ਡਿਉਢੀ ਦੇ ਰਾਹੀਂ ਸੱਚਖੰਡ ਸਾਹਿਬ ਦਾ ਦਰਸ਼ਨ ਕਰਨ ਜਾਓ। ਤੇ ਉਹ ਦ੍ਰਿਸ਼ਟਾਂਤ ਹੀ ਇਹੀ ਹੈ ਕਿ ਜੇ ਇੱਕ ਠੰਡੇ ਪਾਣੀ ਦੇ ਇਸ਼ਨਾਨ ਦੇ ਨਾਲ ਤੁਸੀਂ ਆਪਣੇ ਸਰੀਰ ਨੂੰ ਸੁਜੱਗ ਕਰੋਗੇ, ਉਹਨੂੰ ਜਗਾਓਗੇ, ਤੇ ਉਹਦੇ ਬਾਅਦ ਤੁਸੀਂ ਜਦੋਂ ਪਹਿਲਾਂ ਆਪਣੀ ਦਿਨ ਦੀ ਸ਼ੁਰੂਆਤ ਦੇ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਕਰੋਗੇ ਤੇ ਉਹਦੇ ਨਾਲ ਇੱਕ ਮਨ ਦੀ ਅਵਸਥਾ ਇੱਕ ਤਰੀਕੇ ਨਾਲ ਬਣਦੀ ਹੈ ਕਿ ਹੁਣ ਮੈਂ ਆਪਣੇ ਪੂਰੇ ਦਿਨ ਨੂੰ ਇੱਕ ਲੈਅਬੱਧ ਕਰਤਾ ਹੈ, ਇੱਕ ਤਰੀਕੇ ਨਾਲ ਮੈਂ ਉਹਨੂੰ ਸੰਜੋ ਲਿਆ ਜੇ, ਉਹਨੂੰ ਇੱਕ ਸਿਸਟਮੈਟਿਕ ਤਰੀਕੇ ਨਾਲ ਮੈਂ ਉਹਨੂੰ ਗਾਹਾਂ ਲੈ ਕੇ ਜਾਣਾ ਆ, ਇਹ ਅੱਜ ਦਾ ਦਿਨ ਜਿਹੜਾ ਹੈ। ਤੇ ਜਦੋਂ ਤੱਕ ਪੂਰਾ ਦਿਨ ਦਾ ਆਪਣਾ ਹੀਲਾ ਵਸੀਲਾ ਕਰਕੇ, ਕਾਰਕ੍ਰਮ ਕਰਕੇ, ਇੱਕ ਤੇ ਉਹ ਜਪਜੀ ਸਾਹਿਬ ਤੇ ਪੰਜਾਂ ਬਾਣੀਆਂ ਦਾ ਸਪੋਰਟ ਰਹਿੰਦਾ ਹੈ ਪੂਰੇ ਦਿਨ ਦੇ ਦੌਰਾਨ, ਜਿਹਦੇ ਚ ਅਸੀਂ ਇੱਕ ਰੰਗ ਦੇ ਵਿੱਚ ਰੰਗੇ ਰਹਿੰਦੇ ਹਾਂ। ਤੇ ਸ਼ਾਮ ਆਉਂਦੇ ਆਉਂਦੇ ਜਦੋਂ ਅਸੀਂ ਬੈਠਦੇ ਹਾਂ ਤੇ ਜਦੋਂ ਅਸੀਂ ਸੋਧਰ ਦੀ ਚੌਂਕੀ ਦੇ ਬਾਅਦ ਅਰਦਾਸ ਕਰਦੇ ਹਾਂ ਤੇ ਉਹਦੇ ਵਿੱਚ ਮਨ ਦੀ ਇੱਕ ਅਵਸਥਾ ਇਸ ਤਰ੍ਹਾਂ ਖਿੜਦੀ ਹੈ ਕਿ ਇੱਕ ਤੇ ਪ੍ਰਭੂ ਦਾ ਸ਼ੁਕਰਾਨਾ ਵੀ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਸ਼ੁਕਰਾਨਾ ਅਸੀਂ ਦੋਵੇਂ ਹੱਥਾਂ ਨਾਲ ਜੋੜ ਕੇ ਕਰਦੇ ਹਾਂ। ਨਾਲੇ ਉਹਦੇ 'ਚ ਇੱਕ ਹੋਰ ਅਹਿਸਾਸ ਲੈ ਕੇ ਆਉਂਦੇ ਹਾਂ ਵੀ ਮਨਾ ਅੱਜ ਦਾ ਦਿਨ ਹੁਣ ਤੂੰ ਠਹਿਰਾਵ 'ਚ ਆ, ਹੁਣ ਤੂੰ ਟਿਕਾਵ 'ਚ ਆ, ਸੋਹਿਲੇ ਦੀ ਬਾਣੀ ਹੈ ਵੀ ਟਿਕਾਵ 'ਚ ਆ, ਤੇ ਉਹਦੇ ਬਾਅਦ ਅਸੀਂ ਉਹਨੂੰ ਕਨਕਲੂਡ ਕਰਦੇ ਹਾਂ ਅਰਦਾਸ ਦੇ ਨਾਲ। ਤੇ ਇਹ ਜਿਹੜਾ ਨਿਰੰਤਰਤਾ ਦਾ ਰੂਟੀਨ ਹੈ ਜਿਹੜਾ ਗੁਰਸਿੱਖਾਂ ਦਾ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇਨ ਵੀ ਜਿਸ ਤਰ੍ਹਾਂ ਸ਼ੂਗਰ ਦੇ ਪੇਸ਼ੈਂਟ ਜਿਹੜੇ ਆਉਂਦੇ ਨੇ ਤੇ ਤੁਸੀਂ ਜਦੋਂ ਕਹਿੰਦੇ ਹੋ ਰੂਟੀਨ ਦੇ ਬਾਰੇ ਤੁਹਾਡਾ ਕੀ ਇਹਦੇ ਬਾਰੇ ਮਤਲਬ ਕਿ ਮਨ ਦੇ ਵਿੱਚ ਕਿਹੜੇ ਉਹ ਰਸਾਇਣ ਪੈਦਾ ਹੁੰਦੇ ਨੇ ਜਾਂ ਰੂਟੀਨ ਬੰਨਣ ਨਾਲ ਕਿਹੜਾ ਉਹ ਬਾਡੀ ਦਾ ਪਾਰਟਸ ਨੇ ਉਹ ਜਿਹੜੇ ਆ ਲਾਈਨ ਦੇ ਵਿੱਚ ਆਉਂਦੇ ਨੇ, ਇਹ ਜਿਹੜਾ ਕਿ ਮਹਾਰਾਜ ਦੀ ਬਾਣੀ ਦੇ ਨਾਲ ਜਾਂ ਮਹਾਰਾਜ ਦੀ ਫਿਲਾਸਫੀ ਦੇ ਨਾਲ ਇਹ ਮੇਲ ਖਾਂਦੇ ਨੇ?
ਪ੍ਰੀਤਪਾਲ ਜੀ, ਇਸ ਤਰ੍ਹਾਂ ਹੈ ਕਿ ਦੇਖੋ, ਕੋਈ ਵੀ ਚੀਜ਼ ਜੇ ਤੁਸੀਂ ਕਰਨ ਲੱਗਦੇ ਹੋ, ਜੇ ਲਗਾਤਾਰ ਉਸਨੂੰ 3 ਹਫ਼ਤੇ ਕਰੋਗੇ ਤਾਂ ਚੌਥੇ ਹਫ਼ਤੇ ਤੁਹਾਨੂੰ ਉਹਦੀ ਸੋਚਣ ਦੀ ਜ਼ਰੂਰਤ ਨਹੀਂ ਪੈਂਦੀ। ਤੁਹਾਡਾ ਜਿਹੜਾ ਬ੍ਰੇਨ ਹੈਗਾ, ਆਪਣਾ ਬ੍ਰੇਨ ਦਾ ਵਿੱਚ ਮੇਜਰ ਪਾਰਟ ਜਿਹਦੇ ਨਾਲ ਆਪਾਂ ਸੋਚਦੇ ਹਾਂ, ਆਪਣੀ ਮੈਮਰੀ ਹੈ, ਆਪਣਾ ਇੰਟੈਲੈਕਟ ਹੈ, ਆਪਣੇ ਗੱਲਬਾਤ ਕਰਦੇ ਹਾਂ, ਆਪਣਾ ਇਹ ਸੈਰੀਬਰਲ ਕੋਰਟੈਕਸ, ਫਰੰਟਲ ਕੋਰਟੈਕਸ ਕਹਿੰਦੇ ਆ ਉਹਨੂੰ, ਉਹ ਹੁੰਦਾ ਹੈਗਾ। ਉੱਥੋਂ ਆਪਣਾ ਸਾਰਾ ਮਨ ਦੇ ਵਿਚਾਰ ਸਾਰੇ ਸ਼ੁਰੂ ਹੋ ਕੇ ਅੱਗੇ ਨਿਊਰੋਟ੍ਰਾਂਸਮਿਟਰ ਕੈਮੀਕਲਸ ਦੇ ਨਾਲ ਜਾਂਦੇ ਨੇ ਟੂ ਦਾ, ਇਹਨੂੰ ਹਾਈਪੋਥੈਲਮਸ, ਥੈਲਮਸ ਕਹਿੰਦੇ ਆ ਅਸੀਂ, ਹਾਈਪੋਥੈਲਮਸ ਫਿਰ ਪਿਟਿਊਟਰੀ ਗਲੈਂਡ ਹੈ, ਉਹ ਤੋਂ ਅੱਗੇ ਹਾਰਮੋਨ ਨਿਕਲਦੇ ਨੇ ਸਾਰੇ। ਹਾਰਮੋਨ ਉਹ ਅੱਗੇ ਡਾਇਰੈਕਟ ਕਰਦੀ ਹੈ ਸਾਰੇ ਡਿਫਰੈਂਟ ਬਾਡੀ ਦੇ ਆਰਗਨਸ ਨੂੰ, ਜਿੱਥੋਂ ਜਿੱਥੋਂ ਕਿ ਆਪਣੇ ਹਾਰਮੋਨ ਨਿਕਲਦੇ ਨੇ। ਜਿਵੇਂ ਪੈਂਕਰੀਆਸ ਚੋਂ ਆਪਣਾ ਇਨਸੂਲਿਨ ਨਿਕਲਦੀ ਹੈ, ਹਾਂਜੀ, ਗਲੂਕਾਗੋਨ ਨਿਕਲਦਾ ਹੈ, ਥਾਇਰਾਇਡ ਗਲੈਂਡ ਚੋਂ ਆਪਣਾ ਥਾਇਰਾਇਡ ਹਾਰਮੋਨ ਨਿਕਲਦਾ ਹੈ, ਐਡਰੀਨਲ ਗਲੈਂਡ ਚੋਂ ਆਪਣਾ ਕੋਰਟੀਸੋਲ ਨਿਕਲ ਰਿਹਾ ਹੈ, ਹੈ ਨਾ ਜੀ? ਤਾਂ ਇਹ ਜਿਹੜੀ ਦਿਨਚਰਿਆ ਹੈਗੀ ਹੈ ਇੱਕ ਜਦੋਂ ਸੈੱਟ ਕੀਤੀ ਜਾਂਦੀ ਹੈਗੀ ਹੈ, ਤਾਂ ਉਹ ਆਪਣੀ ਬਾਡੀ ਦੇ ਸਾਰੇ, ਬ੍ਰੇਨ ਨੇ ਆਪਣੇ ਸਾਰੇ ਡਿਫਰੈਂਟ ਜਿਹੜੇ ਆਰਗਨਸ ਨੇ ਔਰ ਗਲੈਂਡਸ ਨੇ, ਉਹ ਉਸ ਦੇ ਨਾਲ ਟਿਊਨ ਹੋ ਜਾਂਦੇ। ਜੇ ਤੁਸੀਂ ਦਿਨਚਰਿਆ ਰੈਗੂਲਰ ਫੋਲੋ ਨਹੀਂ ਕਰ ਰਹੇ, ਤਾਂ ਉਹ ਗਲੈਂਡਸ ਜਿਹੜੇ ਹੈਗੇ ਆ, ਆਰਗਨ ਜਿਹੜੇ, ਉਹਨਾਂ ਦੀ ਗੜਬੜੀ ਹੋ ਜਾਂਦੀ ਹੈ ਔਰ ਉਹ ਕਿਤੇ ਨਾ ਕਿਤੇ ਕਿਸੇ ਵਿਕਾਰ ਦੇ ਰੂਪ ਦੇ ਵਿੱਚ, ਚਾਹੇ ਉਹ ਸ਼ੂਗਰ ਹੈ, ਚਾਹੇ ਉਹ ਬਲੱਡ ਪ੍ਰੈਸ਼ਰ ਹੈ, ਚਾਹੇ ਉਹ ਥਾਇਰਾਇਡ ਦੀ ਪ੍ਰੋਬਲਮ ਹੈ, ਚਾਹੇ ਉਹ ਲੀਵਰ ਦੀ ਪ੍ਰੋਬਲਮ ਹੈ, ਉਹ ਉੱਭਰ ਕੇ ਆਉਂਦੀ ਹੈ। ਅਸੀਂ ਜਦੋਂ ਵੀ ਇਸ ਤਰ੍ਹਾਂ ਸ਼ੂਗਰ ਦੇ ਪੇਸ਼ੈਂਟ ਨੂੰ ਅਸੀਂ ਜਿਹੜੀ ਮਤਲਬ ਜਿਹੜਾ ਮੇਰਾ ਰੂਟੀਨ ਹੈ, ਦਵਾਈ ਲਿਖਣ ਦੇ ਨਾਲ ਨਾਲ ਮੈਂ ਉਹਨੂੰ ਕਹਿੰਦਾ ਕਿ ਮੈਂ ਪਰਚਾ ਲਿਖ ਕੇ ਦੇ ਰਿਹਾ, ਦੋ ਦਵਾਈ ਲਿਖੀ ਨੇ। ਜਿਵੇਂ ਪਹਿਲਾਂ ਮੈਂ ਕਿਹਾ ਕਿ ਇਹਦਾ 50% ਰੋਲ ਹੈ, 50% ਰੋਲ ਤੇਰਾ ਤੁਹਾਡਾ ਦਿਨਚਰਿਆ ਦਾ ਔਰ ਉਹਨੂੰ ਨਿਰੰਤਰਤਾ ਦੇ ਵਿੱਚ ਲੈ ਕੇ ਆਉਣ ਦਾ ਰੋਲ ਹੈ। ਜਿਵੇਂ ਮੈਂ ਅਸੀਂ ਰੂਟੀਨ ਚ ਮੈਂ ਕਹਿੰਦਾ, no feast no fast, regular time ਤੇ ਰੈਗੂਲਰ ਖਾਣਾ ਖਾਣਾ ਹੈ, time of food, quality of food, quantity of food, ਠੀਕ ਹੈ ਜੀ? ਉਹਨੂੰ ਪ੍ਰੋਪਰ ਇੱਕ ਰੈਗੂਲਰ ਦਿਨਚਰਿਆ ਦੇ ਵਿੱਚ ਲੈ ਕੇ ਆਣਾ ਹੈ ਔਰ ਰੈਗੂਲਰ ਫਿਜ਼ੀਕਲ ਐਕਟੀਵਿਟੀ ਕਿੰਨੀ ਲੈ ਕੇ ਆਣੀ ਹੈ, ਕਿਸ ਟਾਈਮ ਤੇ ਲੈ ਕੇ ਆਣੀ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹ ਆਪਾਂ ਜਿਵੇਂ ਆਪਾਂ ਜਾਂਦੇ ਆ, ਦਰਸ਼ਨਾਂ ਨੂੰ ਜਾਂਦੇ ਆ, ਉਹਦਾ ਇੱਕ ਰੂਟੀਨ ਬਣਿਆ ਹੈ ਸਿਸਟਮ। ਜੇ ਉਹਨੂੰ ਰੂਟੀਨ ਨੂੰ ਫੋਲੋ ਨਹੀਂ ਕਰਾਂਗੇ, ਕਿੰਨੇ ਤੇ ਨਾ ਕਿਤੇ ਕੋਈ ਦੇਖਣ ਵਾਲਾ ਵੀ ਆ, ਤੁਹਾਡਾ ਲੱਗੇਗਾ ਕਿ ਕੁਝ ਗਲਤ ਹੋ ਗਿਆ, ਗਲਤ ਆਪਾਂ ਦਰਸ਼ਨ ਕਰਨ ਗਏ ਜਾਂ ਪਾਠ ਕਰਨ ਗਏ, ਕਿਤੇ ਨਾ ਕਿਤੇ ਆਪਾਂ ਉਹਨਾਂ ਰੂਟੀਨ ਨਹੀਂ ਫੋਲੋ ਕੀਤਾ। ਇਸ ਤਰ੍ਹਾਂ ਹੀ ਇਹ ਸ਼ੂਗਰ ਔਰ ਬਲੱਡ ਪ੍ਰੈਸ਼ਰ ਕੰਟਰੋਲ ਹੈ, ਸ਼ੂਗਰ ਕੰਟਰੋਲ ਹੈ, ਬਿਮਾਰੀ ਕੰਟਰੋਲ ਹੈ, ਉਹਦੇ ਵਿੱਚ ਇਹ ਦਿਨਚਰਿਆ ਔਰ ਨਿਰੰਤਰ ਆਪਣਾ ਰੈਗੂਲੈਰਿਟੀ ਉਹ ਬਹੁਤ ਇੰਪੋਰਟੈਂਟ ਹੈ, ਜਿਹਦੇ ਨਾਲ ਕੀ ਆਪਣਾ ਬ੍ਰੇਨ ਉਹ ਸਿਗਨਲਸ ਜਿਹੜੇ ਹਾਰਮੋਨ ਦੇ ਥਰੂ ਦੇ, ਚਾਹੇ ਉਹ ਥੈਲਮਸ ਹੈ, ਚਾਹੇ ਹਾਈਪੋਥੈਲਮਸ ਹੈ, ਚਾਹੇ ਪਿਟਿਊਟਰੀ ਗਲੈਂਡ ਹੈ, ਚਾਹੇ ਉਹ ਥਾਇਰਾਇਡ ਗਲੈਂਡ ਹੈ, ਚਾਹੇ ਉਹ ਪੈਂਕਰੀਆਸ ਹੈ, ਚਾਹੇ ਉਹ ਲੀਵਰ ਹੈ, ਚਾਹੇ ਉਹ ਐਡਰੀਨਲ ਗਲੈਂਡ ਹੈ, ਸਾਰੇ ਉਹਨਾਂ ਨੂੰ ਉਹ ਨਿਰੰਤਰ ਦੇ ਵਿੱਚ, ਰੈਗੂਲੈਰਿਟੀ ਦੇ ਵਿੱਚ ਜੇ ਉਹ ਮੇਨਟੇਨ ਹੋਏਗਾ ਤਾਂ ਜੇ ਬਿਮਾਰੀ ਹੋ ਵੀ ਗਈ ਹੈ ਸ਼ੂਗਰ ਦੀ, ਉਹ ਬੜੀ ਅੱਛੀ ਤਰ੍ਹਾਂ ਕੰਟਰੋਲ ਹੋ ਜਾਏਗੀ, ਰਿਵਰਸ ਵੀ ਹੋ ਜਾਏਗੀ ਔਰ ਕੰਪਲਿਕੇਸ਼ਨ ਵੀ। ਸੋ ਮੈਂ ਤਾਂ ਇਹ ਕਹੂੰਗਾ ਕਿ ਇਹ ਜਿਹੜਾ ਤੁਹਾਡੇ ਆਪਣਾ ਪ੍ਰਮਾਤਮਾ ਦੇ ਜਿਹੜੇ ਰਹਿਤ ਮਰਿਆਦਾ ਜਿਹੜੇ ਦਿੱਤੀ ਹੈ ਉਹਨਾਂ ਨੇ, ਜੇ ਇਹ ਬਹੁਤ ਅੱਛੀ ਤਰ੍ਹਾਂ ਹੈਲਪ ਕਰਦੀ ਹੈ ਜਾਂ ਕਰੇਗੀ ਜੇ ਇਸ ਨੂੰ ਫੋਲੋ ਕੀਤਾ ਜਾਵੇ ਵਿਦ ਮੈਡੀਕਲ ਡਾਕਟਰਸ ਐਡਵਾਈਸ।
ਜੀ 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 ਡਾਕਟਰ ਸਾਹਿਬ, ਤੁਸੀਂ ਨਾ ਇਹ ਬੜੀ ਡੂੰਘੀਆਂ ਗੱਲਾਂ ਤੁਸੀਂ ਦੱਸੀਆਂ। ਜਿਹੜਾ ਮਨ ਨੂੰ ਟੋਹੰਦੀ ਗੱਲ ਤੁਸੀਂ ਇਹ ਕਹੀ ਵੀ ਤੁਸੀਂ ਇਹ ਕਿਹਾ ਵੀ ਇੱਕ ਕੋਈ ਚੀਜ਼ ਅਗਰ ਕੋਈ ਬੰਦਾ ਨਿਰੰਤਰਤਾ ਦੇ ਵਿੱਚ 3 ਹਫ਼ਤੇ ਕਰੇ ਤੇ ਚੌਥੇ ਹਫ਼ਤੇ 'ਚ ਉਹ ਉਹਦਾ ਸੁਭਾਅ ਬਣ ਜਾਂਦਾ ਹੈ। ਤੇ ਮੇਰੇ ਖਿਆਲ ਨਾਲ ਡਾਕਟਰ ਸਾਹਿਬ, ਮੈਂ ਇਹ ਵੀ ਨੋਟਿਸ ਕੀਤਾ ਹੈ ਵੀ ਅਸੀਂ ਕਹਿੰਦੇ ਆ, ਜਿਸ ਤਰ੍ਹਾਂ ਕਈ ਵਾਰੀ ਮਨ ਨੂੰ ਬੜਾ ਆਲਸ ਜਿਹਾ ਚੜ੍ਹਦਾ ਆ ਤੇ ਅਸੀਂ ਜਿਸ ਤਰ੍ਹਾਂ ਸਵੇਰੇ 3 ਵਜੇ ਉੱਠ ਕੇ ਮਹਾਰਾਜ ਦੀ ਸੇਵਾ 'ਚ ਲੱਗਦੇ ਆ ਤੇ ਕਈ ਵਾਰੀ ਮਨ ਨੂੰ ਆਲਸ ਚੜ੍ਹਦਾ ਤੇ ਮਨ ਉਹ ਕਰਦਾ ਨਹੀਂ ਹੈ। ਤੇ ਜਦੋਂ ਤੇ ਉਹ ਮਨ ਨਿਰੰਤਰਤਾ ਦੇ ਵਿੱਚ ਰਹਿੰਦਾ ਹੈ, ਜਦੋਂ ਰੂਟੀਨ ਵਿੱਚ ਰਹਿੰਦਾ ਹੈ, ਤੇ ਇੱਕ ਹਿਸਾਬ ਨਾਲ ਬਿਨਾਂ ਅਲਾਰਮ ਦੇ, ਬਿਨਾਂ ਕਿਸੇ ਬਾਹਰ ਦੇ ਕਿਸੇ ਇੰਸਟਰੂਮੈਂਟ ਦੇ ਰਾਹੀਂ ਅਸੀਂ ਆਪ ਆਪਣੀ ਜਾਗ ਖੋਲ੍ਹ ਲੈਂਦੇ ਹਾਂ 3 ਵਜੇ ਉੱਠ ਕੇ ਤੇ ਉਹ ਕੰਮ ਹੋ ਜਾਂਦਾ ਹੈ।
ਬਹੁਤ ਸਹੀ ਗੱਲ ਹੈ ਤੁਹਾਡੀ, ਬਹੁਤ ਸਹੀ ਗੱਲ ਹੈ।
ਬਟ ਜਿਹੜੇ ਟਾਈਮ ਤੇ ਉਹ ਨਹੀਂ ਹੁੰਦਾ, ਜਿੱਥੇ ਮਨ ਆਲਸ ਕਰ ਗਿਆ ਹੋਵੇ ਜਾਂ ਕਿਤੇ ਬਾਹਰ ਵਿਚਰਨ ਵਾਸਤੇ ਜਾਣਾ ਪਿਆ ਹੋਵੇ, ਕਿਤੇ ਟਰੈਵਲ ਤੇ ਚੱਲ ਗਏ ਜਾਂ ਕਿਸੇ ਹੋਰ ਤਰੀਕੇ ਨਾਲ ਕਿਸੇ ਸੋਸ਼ਲ ਪ੍ਰੋਗਰਾਮ ਦੇ ਬੰਨੇ ਗਏ, ਤੇ ਜਦੋਂ ਉਹ ਰੂਟੀਨ ਵਿਗੜਦੀ ਹੈ ਤੇ ਉਦੋਂ ਜਦੋਂ ਵਾਪਸ ਉਸ ਰੂਟੀਨ ਤੇ ਆਉਣਾ ਹੁੰਦਾ ਹੈ ਤੇ ਉੱਥੇ ਬੜਾ ਡਿਸਪਲਿਨ ਦੀ ਬੜੀ ਲੋੜ ਪੈਂਦੀ ਹੈ। ਤੇ ਜਦੋਂ ਮੈਂ ਜਿਹੜਾ ਨੋਟਿਸ ਕੀਤਾ ਵੀ ਜਿਹੜਾ ਰੂਟੀਨ ਦੇ ਵਿੱਚ ਬੰਦੇ ਨੂੰ ਲਿਆਉਣਾ, ਨਿਰੰਤਰਤਾ ਦੇ ਵਿੱਚ ਬੰਦੇ ਨੂੰ ਲਿਆਉਣਾ ਵਰਸਸ ਆਪਣੇ ਡਿਸਪਲਿਨ ਨੂੰ ਯੂਜ਼ ਕਰਨਾ, ਆਪਣੀ will power ਦੀ ਸ਼ਕਤੀ ਨੂੰ ਯੂਜ਼ ਕਰਕੇ ਕੋਈ ਕੰਮ ਕਰਨਾ, ਮੇਰੇ ਖਿਆਲ ਨਾਲ ਰੂਟੀਨ ਦੇ ਵਿੱਚ ਜੇ ਆ ਜਾਓ ਤੇ ਨਿਰੰਤਰਤਾ ਦੇ ਵਿੱਚ ਆ ਜਾਓ ਤੇ ਉਹ ਸਬੱਬੀ ਜਿਹੀ ਗੱਲ ਬਣ ਜਾਂਦੀ। ਉਹ ਗੱਲ ਤੁਹਾਨੂੰ ਲੱਗਦਾ ਹੀ ਨਹੀਂ, ਉਹਨੂੰ ਤੁਸੀਂ ਸਮਝਦੇ ਨਹੀਂ ਹੋ ਵੀ ਇਹ ਕਾਰ ਜਿਹੜਾ ਕੋਈ ਔਖਾ ਕਾਰ ਹੈਗਾ ਜੇ। ਇਹ ਤੁਹਾਡੇ ਨਿਰੰਤਰਤਾ, ਜਿਸ ਤਰ੍ਹਾਂ ਤੁਸੀਂ ਰੋਟੀ ਖਾਂਦੇ ਹੋ, ਜਿਸ ਤਰ੍ਹਾਂ ਤੁਸੀਂ ਪੈਦਲ ਤੁਰਦੇ ਹੋ, ਉਸ ਤਰੀਕੇ ਦਾ ਬਣ ਜਾਂਦਾ ਹੈ। ਤੇ ਇਹ ਤੁਸੀਂ ਬੜੀ ਡੂੰਘੀ ਗੱਲ ਕਹੀ ਹੈ ਡਾਕਟਰ ਸਾਹਿਬ ਕਿ ਚੌਥੇ ਹਫ਼ਤੇ ਚ ਆ ਕੇ ਉਹੀ ਜਿਹੜਾ ਕਾਰ ਤੁਹਾਨੂੰ ਲੱਗਦਾ ਸੀ ਵੀ ਬੜਾ ਔਖਾ ਕਾਰ ਹੈਗਾ, ਕਿਉਂਕਿ ਤੁਸੀਂ ਡਿਸਪਲਿਨ ਦੇ ਨਾਲ ਕਰ ਰਹੇ ਸੀ, ਉਹ ਤੁਹਾਡਾ ਇੱਕ ਸੁਭਾਅ ਜਿਹਾ ਬਣ ਜਾਂਦਾ ਹੈ।
ਬਿਲਕੁਲ, ਤੁਹਾਡਾ ਬ੍ਰੇਨ ਟਿਊਨ ਹੋ ਜਾਂਦਾ, ਬ੍ਰੇਨ ਦੇ ਸੈਲਸ ਟਿਊਨ ਹੋ ਜਾਂਦੇ ਨੇ, ਉਸੀ ਕੁਆਂਟੀਟੀ 'ਚ ਉਸੀ ਸਿਸਟਮ ਦੇ ਨਾਲ ਹਾਰਮੋਨ ਹੁੰਦੇ ਨੇ ਔਰ ਤੁਹਾਨੂੰ ਉਹ ਗੱਲ ਨੂੰ ਸੋਚਣ ਦੀ ਜ਼ਰੂਰਤ ਨਹੀਂ ਪੈਂਦੀ। ਜਿਵੇਂ ਮੈਂ ਕਾਮਨ ਦੀ ਐਗਜ਼ਾਮਪਲ ਦਾਂਗਾ, ਚਲੋ, ਕਿ ਤੁਸੀਂ ਡਰਾਈਵਿੰਗ ਸਿੱਖਦੇ ਹੋ, ਜਦੋਂ ਸਿੱਖਦੇ ਹੋ ਤੁਹਾਨੂੰ ਕੋਈ ਬੰਦਾ ਕਹਿੰਦਾ ਇਹ ਐਕਸਲਰੇਟਰ ਹੈ, ਬ੍ਰੇਕ ਹੈ, ਕਲੱਚ ਹੈ, ਦੇਖ ਕੇ ਤੁਸੀਂ ਪੈਰ ਧਰਦੇ ਹੋ। ਜਦੋਂ ਚਲਾਉਣ ਲੱਗ ਜਾਂਦੇ ਹੋ, ਤੁਸੀਂ ਦੇਖਦੇ ਹੋ ਕਿ ਕਿਹੜਾ ਬ੍ਰੇਕ ਹੈ, ਕਿਹੜਾ ਕਲੱਚ ਹੈ, ਉਹ ਆਪਣੇ ਆਟੋਮੈਟਿਕ ਇੱਕ ਰਿਫਲੈਕਸਸ ਬਣ ਜਾਂਦੇ ਨੇ। ਉਹ ਰਿਫਲੈਕਸਸ ਬ੍ਰੇਨ ਦੇ ਟਿਊਨਿੰਗ ਕਰਕੇ ਬਣਦੇ ਨੇ।
ਹਾਰਮੋਨਸ ਔਰ ਨਿਊਰੋਟ੍ਰਾਂਸਮਿਟਰਸ ਕਰਕੇ ਬਣਦੇ ਨੇ। ਇਹੀ ਚੀਜ਼ ਆਪਣੀ ਦੀ ਦਿਨ ਚਰਿਆ ਦੀ ਹੈ।
ਡਾਕਟਰ ਸਾਹਿਬ, ਤੁਸੀਂ ਆਪਣੇ ਇੱਕ ਪਲੇਟਫਾਰਮ ਜਿਹੜਾ ਹੀਲਡ ਹੈ ਉਹਦੇ ਨਾਲ ਜੁੜੇ ਹੋਏ ਹੋ, ਤੇ ਡਾਕਟਰ ਸਾਹਿਬ ਤੁਸੀਂ ਇੱਕ ਬੜਾ ਹੀ ਬਹੁਤ ਹੀ ਪਿਆਰਾ ਉਪਰਾਲਾ ਕੀਤਾ ਹੈ ਜਿਹਦੇ ਵਿੱਚ ਤੁਸੀਂ 5 ਪਿਲਰਸ ਜਿਹਦੀਆਂ ਗੱਲਾਂ ਕਰਦੇ ਹੋ, 5 ਸਤੰਭ Health ਦੇ, ਉਹ ਕੀ ਨੇ ਤੇ ਉਹਦੇ ਬਾਰੇ ਦੱਸੋ ਤੇ ਆਪਣੇ ਪਲੇਟਫਾਰਮ ਬਾਰੇ ਥੋੜ੍ਹਾ ਜਿਹਾ ਦੱਸੋ।
ਮੈਂ ਡਾਕਟਰ ਕਰਮਵੀਰ ਗੋਇਲ 35 ਸਾਲ ਤੋਂ MD ਤੋਂ ਬਾਅਦ ਪ੍ਰੈਕਟਿਸ ਕਰ ਰਿਹਾ as a diabetologist and a cardiologist. ਮੈਂ ਇਹ ਦੇਖਿਆ ਹੈਗਾ ਕਿ ਬੜੇ ਲੋਕ ਸਾਡੇ UK, USA, Canada ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਹੋਰ ਪ੍ਰੋਬਲਮਸ ਨੇ, ਉਹਨਾਂ ਨੂੰ ਬੜਾ ਮੁਸ਼ਕਲ ਹੁੰਦਾ ਹੈਗਾ ਆਪਣੀ ਟ੍ਰੀਟਮੈਂਟ ਕਰਾਉਣਾ, ਕਿਉਂਕਿ ਪਹਿਲਾਂ ਤਾਂ ਸਪੈਸ਼ਲਿਸਟ ਡਾਕਟਰਸ ਨਹੀਂ ਮਿਲਦੇ, ਉਹਨਾਂ ਦੀ ਅਪਾਇੰਟਮੈਂਟ ਨਹੀਂ ਮਿਲਦੀ, ਬੜੀ ਦੇਰ ਵੇਟ ਕਰਨੀ ਪੈਂਦੀ ਹੈ। ਜੇ ਮਿਲ ਜਾਂਦੇ ਆ ਤਾਂ ਉਹ ਬੜਾ ਮਹਿੰਗਾ ਹੈਗਾ, ਪੈਸੇ ਬੜੇ ਖਰਚਣੇ ਪੈਂਦੇ ਆ। ਫਿਰ ਇਕੱਲੀ ਦਵਾਈ ਦੇ ਨਾਲ ਇਹ ਇਲਾਜ ਨਹੀਂ ਹੁੰਦਾ, ਸਾਨੂੰ ਬਹੁਤ ਕੁਛ ਇਹਦੇ ਵਿੱਚ ਦੇਖਣਾ ਹੁੰਦਾ ਹੈ, ਜਿਵੇਂ ਡਾਈਟ ਕੰਟਰੋਲ ਵਾਸਤੇ ਸਾਨੂੰ ਨਿਊਟ੍ਰੀਸ਼ਨਿਸਟ, ਡਾਈਟੀਸ਼ੀਅਨ ਦੀ ਜ਼ਰੂਰਤ ਹੈ, ਫਿਜ਼ੀਕਲ ਐਕਟੀਵਿਟੀ ਕੀ ਐਕਸਰਸਾਈਜ਼ ਕਰ ਸਕਦੇ ਹਾਂ ਕੀ ਨਹੀਂ ਕਰ ਸਕਦੇ, ਉਹਦੇ ਵਾਸਤੇ ਸਾਨੂੰ ਫਿਜ਼ੀਓਥੈਰੇਪੀ ਦੀ ਜ਼ਰੂਰਤ ਹੈ। ਸਾਡੀ ਮੈਂਟਲ Health ਵਾਸਤੇ ਸਾਨੂੰ ਸਾਈਕੋ ਐਨਾਲਿਸਟ ਦੀ ਜ਼ਰੂਰਤ ਹੈ, ਸਾਡੀ ਪ੍ਰੋਪਰ ਸਲੀਪ ਆਵੇ ਉਹਦੇ ਵਾਸਤੇ ਸਾਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ। ਇਹ ਸਾਰੀਆਂ ਸਰਵਿਸਿਜ਼ ਹੀਲਡ ਐਪ ਦੇ ਵਿੱਚ ਇੱਕ ਛੱਤ ਦੇ ਨੀਚੇ ਇਹ ਅਸੀਂ ਲਿਆਂਦੀਆਂ। ਇਸ ਗਰੁੱਪ ਦੇ ਵਿੱਚ ਸਾਰੇ ਸਪੈਸ਼ਲਿਸਟ ਨੇ ਔਰ ਬੜੇ ਥੋੜੇ ਪੈਸਿਆਂ ਦੇ ਵਿੱਚ ਜੇ ਲੋਕ ਸਬਸਕ੍ਰਾਈਬ ਕਰਕੇ ਇਹਨੂੰ ਐਪ ਨੂੰ ਯੂਜ਼ ਕਰਦੇ ਨੇ ਤਾਂ ਇਹ ਸਾਰੀਆਂ ਸਰਵਿਸਿਜ਼ ਮਿਲ ਜਾਂਦੀਆਂ ਨੇ ਔਰ ਬੜਾ ਸੌਖਾ ਹੈਗਾ, ਘੱਟ ਪੈਸਿਆਂ ਦੇ ਵਿੱਚ ਇਲਾਜ ਵੀ ਹੋ ਜਾਂਦਾ ਹੈ ਔਰ ਅੱਗੇ ਵਾਸਤੇ ਗਾਈਡੈਂਸ ਵੀ ਮਿਲ ਜਾਂਦੀ ਹੈ। Thank you.
ਇਹ ਡਾਕਟਰ ਸਾਹਿਬ ਤੁਸੀਂ ਬਹੁਤ ਹੀ ਡੂੰਘੀਆਂ ਗੱਲਾਂ ਜਿਹੜੀਆਂ ਸਾਇੰਸ ਤੇ ਵਿਦਵਾਨ, ਮਤਲਬ ਜਿਹੜੇ ਬਾਇਓਲੋਜੀ ਸਾਈਡ ਤੇ ਡਾਕਟਰਾਂ ਦੇ ਰਾਹੀਂ ਜਿਹੜੇ ਵਿਚਾਰ ਪ੍ਰਗਟ ਕੀਤੇ ਨੇ, ਇਹ ਬਹੁਤ ਬਹੁਤ ਉਮਦਾ ਵਿਚਾਰ ਸੀ। ਤੇ ਡਾਕਟਰ ਸਾਹਿਬ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਸੇ ਤਰ੍ਹਾਂ ਹੀ ਤੁਸੀਂ ਸੰਗਤ ਨਾਲ ਮੁਖਾਤਬ ਹੁੰਦੇ ਰਹੋ ਤੇ ਇਹ ਜਿਹੜੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕਰਦੇ ਰਹੋ, ਜਿਹੜੇ ਤੁਹਾਡੇ ਯੂਨੀਕ ਐਕਸਪੀਰੀਅੰਸਸ ਨੇ, ਤੇ ਅਸੀਂ ਇਹ ਉਪਰਾਲਾ ਇਸੇ ਤਰੀਕੇ ਨਾਲ ਚਾਲੂ ਰੱਖਾਂਗੇ। ਤੇ ਹੋਰ ਵੀ ਅਸੀਂ ਮਹਾਂਪੁਰਖਾਂ ਦੀਆਂ ਬਾਣੀਆਂ, ਗ੍ਰੰਥਾਂ ਤੋਂ ਫਰੋਲਾਂਗੇ ਤੇ ਦੇਖਾਂਗੇ ਵੀ ਉਹਦੇ ਵਿੱਚ ਮਹਾਰਾਜ ਨੇ ਕੀ ਲਿਖਿਆ, ਕਿਸ ਤਰ੍ਹਾਂ ਲਿਖਿਆ। ਮੈਂ ਚਾਹਾਂਗਾ ਵੀ ਤੁਸੀਂ ਵਾਪਸ ਆਓ ਤੇ ਅਸੀਂ ਹੁਣ ਕੁਛ ਹੋਰ ਡਿਸਕਸ਼ਨਸ ਕਿਸੇ ਭਗਵਦ ਗੀਤਾ ਤੋਂ ਵੀ ਲੈ ਕੇ ਕਰੀਏ ਤੇ ਹੋਰ ਗ੍ਰੰਥਾਂ ਤੋਂ ਅਸੀਂ ਇਹ ਕੀ ਦ੍ਰਿਸ਼ਟਾਂਤੀ ਮਿਲਦੀ ਹੈ ਇਹਦੇ ਬਾਰੇ ਹੀ ਗੱਲ ਕਰੀਏ।
Preetpal ਜੀ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਕਿ ਮੈਂ ਅੱਜ ਤੁਹਾਡੇ ਨਾਲ ਇਹ ਸਾਰੇ ਆਪਣੇ ਵਿਚਾਰ ਸਾਂਝੇ ਕਰ ਸਕਿਆ। ਔਰ ਜਿਵੇਂ ਕਿ ਮੈਂ ਸੋਚ ਰਿਹਾ ਸੀ, ਜਿਵੇਂ ਅਸੀਂ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਲੈ ਵੀ ਤੇਰੀ ਸ਼ੂਗਰ ਕੰਟਰੋਲ ਹੈ, ਹੁਣ ਸਭ ਕੁਝ ਠੀਕ ਹੈ, ਪਰ ਤੂੰ ਆ ਮਹੀਨੇ ਦੀ ਦਵਾਈ ਲੈ ਜਾ, ਮਹੀਨੇ ਬਾਅਦ ਆ ਕੇ ਤੂੰ ਫਿਰ ਟੈਸਟ ਕਰਾ ਕੇ ਲਿਆ ਕੇ ਆਣੇ ਆ, ਚਾਹੇ ਤੈਨੂੰ ਕੋਈ ਪ੍ਰੋਬਲਮ ਨਹੀਂ ਹੈ। ਟਾਈਮ ਟੂ ਟਾਈਮ ਅਸੀਂ ਅਗੇਨ ਰੀਚੈਕ ਕਰਦੇ ਹਾਂ ਕਿ ਵੀ ਹਾਂ ਵੀ ਸਾਰੇ ਟੈਸਟ ਠੀਕ ਨੇ, ਚਾਹੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈ, ਤਾਂ ਕਿ ਅੱਗੇ ਦਾ ਟਾਈਮ ਜਿਹੜਾ ਆਉਣ ਵਾਲਾ ਹੈਗਾ ਉਹਦਾ ਅੱਛਾ ਨਿਕਲੇ ਔਰ ਕੁਆਲਿਟੀ ਆਫ ਲਾਈਫ ਅੱਛੀ ਹੋਵੇ, ਲੌਂਗੇਵਿਟੀ ਆਫ ਲਾਈਫ ਅੱਛੀ ਹੋਵੇ। ਉਸ ਤਰ੍ਹਾਂ ਹੀ ਮੈਂ ਸਮਝਦਾ ਕਿ ਜਿਹੜੇ ਤੁਸੀਂ ਅੱਜ ਇਹ ਸਾਰੇ ਪੰਜ ਛੇ ਮੈਨੂੰ ਦਿਖਾਏ ਹੈਗੇ ਆ ਗੁਰਬਾਣੀ ਦੇ ਜਿਹੜੇ ਪ੍ਰੇਰਿਤ ਕਰਨ ਵਾਲੇ, ਇਹ ਅਗਰ ਜੇ ਅਸੀਂ ਰਿਪੀਟਿਡਲੀ ਆਪਣੇ ਸੰਗਤ ਨੂੰ, ਲੋਕਾਂ ਨੂੰ with reference to diabetes or hypertension or other diseases ਉਹਨਾਂ ਨੂੰ ਰੈਗੂਲਰਲੀ ਆਪਾਂ ਦੱਸੀਏ, ਤਾਂ I think ਉਹਨਾਂ ਦਾ ਜਿਹੜਾ ਦਿਨਚਰਿਆ ਸੈੱਟ ਕਰਨ ਦੇ ਵਿੱਚ, ਰੈਗੂਲਰਿਟੀ ਬਣਾਉਣ ਦੇ ਵਿੱਚ, ਉਹਨੂੰ ਕੰਟੀਨਿਊਟੀ ਦੇ ਵਿੱਚ ਬਹੁਤ ਹੈਲਪਫੁਲ ਹੋਏਗਾ ਔਰ ਇੱਕ ਬਹੁਤ ਵੱਡੀ ਇੱਕ ਸੇਵਾ ਹੋਏਗੀ ਮੈਨਕਾਈਂਡ ਵਾਸਤੇ, ਜਿਹੜੀ ਕਿ ਤੁਸੀਂ ਕਰ ਰਹੇ ਹੋ। ਔਰ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਕਿ ਮੈਂ ਇਹਦਾ ਪਾਰਟ ਹਾਂ ਔਰ ਵਾਹਿਗੁਰੂ ਪ੍ਰਮਾਤਮਾ ਕਰੇ ਇਹਨੂੰ ਕੰਟੀਨਿਊ ਕਰਦੇ ਰਹੀਏ। ਬਹੁਤ ਬਹੁਤ ਸ਼ੁਕਰੀਆ, thank you very much.
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।